ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਣਾ ਇੱਕ ਬੈਚ ਸਟਾਰਟ ਕਰਨ ਲੱਗੇ ਹਾਂ ਪੋਲਿਟੀ ਦਾ। ਇਹ ਸਪੈਸੀਫਿਕ ਵੈਸੇ ਮਾਸਟਰ ਕੈਡਰ ਪੋਲਿਟੀ ਹੋਏਗਾ, ਪਰ ਇਹਦੇ PSSSB, ਇਸ ਤੋਂ ਇਲਾਵਾ PCS grade A, grade B, grade C ਔਰ ਗ੍ਰੇਡ D ਦੀਆਂ ਜਿੰਨੀਆਂ ਵੀ ਪੋਸਟਾਂ ਦੇ ਵਿੱਚ ਜਿੰਨਾ ਵੀ ਪੋਲਿਟੀ ਦਾ ਜਿੰਨਾ ਵੀ ਸਿਲੇਬਸ ਹੋਏਗਾ, ਉਹ ਇਹਦੇ ਦੁਆਰਾ ਕਵਰ ਹੋ ਸਕਦਾ ਹੈ। ਪਰ ਸਪੈਸੀਫਿਕ ਜਿਹੜਾ ਇਹ ਮਾਸਟਰ ਕੈਡਰ ਦਾ ਜਿਹੜਾ ਇਹ ਬੈਚ ਹੋਏਗਾ, ਇਹ ਨਵਾਂ ਬੈਚ ਆਪਾਂ ਸਟਾਰਟ ਕਰਨ ਲੱਗੇ ਹਾਂ ਪੋਲਿਟੀ ਦਾ, ਔਰ ਹਰ ਰੋਜ਼ ਤੁਹਾਨੂੰ ਇਹਦੀ ਇੱਕ ਵੀਡੀਓ ਆਇਆ ਕਰੇਗੀ। ਇਹਦੇ ਵਿੱਚ ਪੋਲਿਟੀ ਦੇ ਵਿੱਚ ਪਹਿਲਾਂ ਸੈਂਟਰ ਗੌਰਮੈਂਟ ਆਉਂਦੀ ਹੈ। ਸੈਂਟਰ ਗੌਰਮੈਂਟ ਦੇ ਵਿੱਚ ਪ੍ਰੈਜ਼ੀਡੈਂਟ ਆਉਂਦਾ ਹੈ, ਵਾਈਸ ਪ੍ਰੈਜ਼ੀਡੈਂਟ ਕਵਰ ਕਰਾਂਗੇ, ਪਾਰਲੀਮੈਂਟ ਕਵਰ ਕਰਾਂਗੇ। ਇਸ ਤੋਂ ਬਾਅਦ ਸਟੇਟ ਗੌਰਮੈਂਟ ਆਉਂਦੀ ਹੈ। ਸਟੇਟ ਗੌਰਮੈਂਟ ਦੇ ਵਿੱਚ ਆਪਾਂ ਗਵਰਨਰ ਕਵਰ ਕਰਾਂਗੇ। ਗਵਰਨਰ ਤੋਂ ਬਾਅਦ ਚੀਫ ਮਿਨਿਸਟਰ ਕਵਰ ਕਰਾਂਗੇ, ਕੌਂਸਲ ਆਫ ਮਿਨਿਸਟਰ ਕਵਰ ਕਰਾਂਗੇ। ਜੁਡੀਸ਼ਰੀ ਆਉਂਦੀ ਹੈ। ਜੁਡੀਸ਼ਰੀ ਵਿੱਚ ਸੁਪਰੀਮ ਕੋਰਟ ਆਪਣੀ ਆ ਜਾਏਗੀ, ਆਪਣੀ ਹਾਈ ਕੋਰਟ ਆ ਜਾਏਗੀ। ਹਾਈ ਕੋਰਟ ਤੋਂ ਬਾਅਦ ਆਪਣੇ ਜਿਤਨੇ ਵੀ ਸਬੋਰਡੀਨੇਟ ਕੋਰਟਸ ਆ, ਉਹ ਆ ਜਾਣਗੇ। ਉਹ ਆਪਾਂ ਇਹਨਾਂ ਦੇ ਵਿੱਚ ਜਿਹੜੇ ਆ ਕਵਰ ਅਪ ਕਰਾਂਗੇ। ਅਤੇ ਇਸ ਤੋਂ ਬਾਅਦ ਜਿੰਨੀਆਂ ਵੀ ਕੌਂਸਟੀਟਿਊਸ਼ਨਲ ਅਮੈਂਡਮੈਂਟਸ ਹੋਈਆਂ, ਉਹ ਕਵਰ ਕੀਤੀਆਂ ਜਾਣਗੀਆਂ। ਫੰਡਾਮੈਂਟਲ ਰਾਈਟਸ ਕਵਰ ਕੀਤੀ ਜਾਊਗੀ। ਪ੍ਰੈਂਬਲ ਦੇ ਵਿੱਚ ਕਦੋਂ ਅਮੈਂਡਮੈਂਟ ਹੋਈ, ਪ੍ਰੈਂਬਲ ਨੂੰ ਕਦੋਂ ਕੌਂਸਟੀਟਿਊਸ਼ਨ ਦਾ ਭਾਗ ਮੰਨਿਆ ਗਿਆ, ਕਿਹੜੀ ਕਿਹੜੀ judgement, landmark judgement Supreme Court ਦੇ ਦੁਆਰਾ ਦਿੱਤੀਆਂ ਗਈਆਂ, ਉਹ ਸਾਰੀਆਂ ਆਪਾਂ ਇਹਦੇ ਵਿੱਚ ਕਵਰ ਕਰਾਂਗੇ। ਔਰ ਸਪੈਸੀਫਿਕ ਸਾਰੇ ਹੀ ਗ੍ਰੇਡ ਏ ਤੋਂ ਲੈ ਕੇ ਗ੍ਰੇਡ ਡੀ ਤੱਕ ਡੀਪਲੀ ਆਪਾਂ ਸਟੱਡੀ ਕਰਾਂਗੇ। ਗ੍ਰੇਡ ਏ ਤੋਂ ਲੈ ਕੇ ਗ੍ਰੇਡ ਡੀ ਤੱਕ ਜਿੰਨੇ ਵੀ ਟੋਪਿਕ ਹੋਣਗੇ ਪੋਲਿਟੀ ਦੇ, ਤੁਸੀਂ ਇਹਨਾਂ ਨੂੰ ਜਿਹੜਾ ਹੈ ਇਹਦੇ ਵਿੱਚ ਕਵਰ ਅਪ ਕਰੋਗੇ। ਇਸ ਤੋਂ ਬਾਅਦ UNO, United Nation Organisation, SAARC, European Union ਔਰ ਜਿੰਨੇ ਵੀ liberty, equality, justice, liberalism, Gandhism, Marxism, ਜਿਹੜੀਆਂ ਇਹ ਥਿਊਰੀਆਂ ਹੋਣਗੀਆਂ, ਇਹ ਵੀ ਤੁਹਾਨੂੰ ਇਹ ਬੈਚ ਦੇ ਵਿੱਚ ਕਵਰ ਕਰਾਈਆਂ ਜਾਣਗੀਆਂ। ਇਸ ਤੋਂ ਇਲਾਵਾ ਜਿੰਨੀਆਂ ਵੀ ਕਰੰਟ ਅਫੇਅਰਸ ਪੋਲੀਟੀਕਲ ਸਾਇੰਸ ਦੇ ਨਾਲ ਰਿਲੇਟਡ ਤੁਹਾਨੂੰ ਆਉਣਗੇ, ਉਹ ਵੀ ਇਹ ਗਰੁੱਪ ਦੇ ਵਿੱਚ ਜਿਹੜੇ ਆ ਕਵਰ ਕਰਵਾਏ ਜਾਣਗੇ। ਰਿਟ ਪਟੀਸ਼ਨਸ ਕੀ ਹੁੰਦੀਆਂ ਹੈ, ਜੁਡੀਸ਼ੀਅਲ ਰਿਵਿਊ ਕੀ ਹੁੰਦਾ ਹੈ, ਜੁਡੀਸ਼ੀਅਲ ਐਕਟਿਵਿਜ਼ਮ ਕੀ ਹੁੰਦਾ ਹੈ, ਸੁਪਰੀਮ ਕੋਰਟ ਦੇ ਜਿਹੜੇ ਇੰਪੋਰਟੈਂਟ ਸਬਜੈਕਟ ਆ, ਜਿੰਨੀਆਂ ਵੀ ਕਨਸਟੀਟਿਊਸ਼ਨਲ ਅਮੈਂਡਮੈਂਟਸ ਹੋ ਚੁੱਕੀਆਂ ਨੇ। ਇਸ ਤੋਂ ਇਲਾਵਾ ਸਟੇਟ ਦੀ ਜੋ ਫੰਕਸ਼ਨ, ਸਟੇਟ ਦੀਆਂ ਜਿੰਨੀਆਂ ਵੀ ਕਮੇਟੀਜ਼ ਹੈ, ਇਹ ਸਾਰੀਆਂ ਤੁਹਾਨੂੰ ਇਹਦੇ ਵਿੱਚ ਕਵਰ ਕਰਵਾਈਆਂ ਜਾਣਗੀਆਂ। ਇਹਦੇ ਵਿੱਚ ਗਰਾਸ ਰੂਟ ਲੈਵਲ ਜਿਹੜੇ ਸਾਡੇ 3 ਟਾਇਰ ਸਿਸਟਮ ਜਿਹੜਾ ਹੈ ਪਾਇਆ ਜਾਂਦਾ ਹੈ। ਜਿਹੜੀ ਸੋਧ ਹੋਈ ਸੀ 73ਵੀਂ ਔਰ 74ਵੀਂ ਜਿਹੜੀ ਸੋਧ ਹੋਈ ਸੀ 1992 ਦੇ ਵਿੱਚ, ਜਿਹਦੇ ਵਿੱਚ ਪੰਚਾਇਤਾਂ ਨੂੰ ਜਿਹੜੀਆਂ ਹੈ ਕਨਸਟੀਟਿਊਸ਼ਨਲ ਪਾਵਰ ਦਿੱਤੀਆਂ ਗਈਆਂ ਸੀ। ਜਿਹੜੀਆਂ ਪ੍ਰੋਵੀਜ਼ਨਸ ਕਨਸਟੀਟਿਊਸ਼ਨ ਦੇ ਵਿੱਚ ਪੰਚਾਇਤੀ ਰਿਲੇਟਡ, ਮਿਊਨਸੀਪਲਟੀ ਬਾਡੀਜ਼ ਦੇ ਰਿਲੇਟਡ ਜਿੰਨੀਆਂ ਵੀ ਐਡ ਕੀਤੀਆਂ ਗਈਆਂ ਸੀ, ਉਹ ਤੁਹਾਨੂੰ ਇਹਦੇ ਵਿੱਚ ਕਵਰ ਕਰਵਾਈਆਂ ਜਾਣਗੀਆਂ। ਆਪਣੇ ਜਿਹੜੇ ਟੌਪਿਕ ਆ, ਉਹ ਸਭ ਤੋਂ ਪਹਿਲਾਂ ਕਨਸਟੀਟੂਐਂਟ ਅਸੈਂਬਲੀ, ਕਨਸਟੀਟੂਐਂਟ ਅਸੈਂਬਲੀ ਦੀ ਡਿਮਾਂਡ ਕਦੋਂ ਹੋਈ, ਕਨਸਟੀਟੂਐਂਟ ਅਸੈਂਬਲੀ ਕਦੋਂ ਬਣੀ, ਉਹਨੇ ਕਿੰਨੀਆਂ ਪ੍ਰੋਵੀਜ਼ਨਸ ਕੀਤੀਆਂ, ਕਿੰਨੇ ਉਹਨੇ ਆਪਣੇ ਕਨਸਟੀਟਿਊਸ਼ਨ ਦੇ ਪਾਰਟਸ ਜਿਹੜੇ ਸੀ ਉਹਨਾਂ ਨੂੰ ਡਿਵਾਈਡ ਕੀਤਾ, ਕਿੰਨੇ ਕਨਸਟੀਟਿਊਸ਼ਨ ਦੇ ਪਾਰਟ ਬਣਾਏ, ਕਿੰਨੇ ਉਹਨੇ ਆਰਟੀਕਲ ਕੀਤੇ, ਜਿਹੜੇ ਕਨਸਟੀਟਿਊਸ਼ਨ ਦੇ ਕਿਹੜੇ ਕਿਹੜੇ ਆਰਟੀਕਲਸ ਸਭ ਤੋਂ ਪਹਿਲਾਂ ਜਿਹੜੇ ਆ 26 ਨਵੰਬਰ 1949 ਨੂੰ ਜਿਹੜੇ ਆ ਇੰਪਲੀਮੈਂਟ ਹੋਏ, ਔਰ ਬਾਕੀ ਕਨਸਟੀਟਿਊਸ਼ਨ ਦੇ ਜਿਹੜੇ ਆ ਆਰਟੀਕਲਸ ਆ ਕਦੋਂ ਇਨਫੋਰਸ ਹੁੰਦੇ ਆ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਆ ਆਪਾਂ ਤੁਹਾਨੂੰ ਕਰਾਵਾਂਗੇ। ਕਨਸਟੀਟੂਐਂਟ ਅਸੈਂਬਲੀ ਤੋਂ ਆਪਣਾ ਜਿਹੜਾ ਲੈਕਚਰ ਆ ਉਹ ਸਟਾਰਟ ਹੋਏਗਾ। ਸਭ ਤੋਂ ਪਹਿਲਾਂ ਪੋਲੀਟੀ ਦੀ ਇੰਟਰੋਡਕਸ਼ਨ ਦਿੱਤੀ ਜਾਏਗੀ, ਪੋਲੀਟੀ ਹੁੰਦੀ ਕੀ ਆ, ਪੋਲੀਟੀ ਔਰ ਪੋਲੀਟੀਕਲ ਸਾਇੰਸ ਦੇ ਵਿੱਚ ਕੀ ਡਿਫਰੈਂਸ ਆ, ਔਰ ਜਿੰਨੇ ਵੀ ਗ੍ਰੇਡ ਏ ਤੋਂ ਲੈ ਕੇ ਗ੍ਰੇਡ ਡੀ ਤੱਕ ਜਿੰਨੀਆਂ ਵੀ ਤੁਸੀਂ ਤਿਆਰੀ ਕਰ ਰਹੇ ਜੋ ਪੋਲੀਟੀ ਦੀ, ਜਿੰਨੇ ਵੀ ਕੁਐਸਚਨਸ ਜਿਹੜੇ ਆਉਂਦੇ ਆ ਉਹ ਤੁਹਾਨੂੰ ਇਹਦੇ ਵਿੱਚ ਇਹ ਜੇਕਰ ਤੁਸੀਂ ਪੜ੍ਹ ਲਓਗੇ, ਤੁਸੀਂ 99.9% ਤੁਸੀਂ ਇਹ ਜਿਹੜੀਆਂ ਵੀਡੀਓ ਦੇਖ ਕੇ ਕਵਰ ਅਪ ਕਰ ਸਕਦੇ ਹੋ। ਕਾਫੀ ਡੈਪਥ ਤੱਕ ਜਾਇਆ ਜਾਏਗਾ ਔਰ ਡੀਪਲੀ ਤੁਹਾਨੂੰ ਸਾਰੀਆਂ ਚੀਜ਼ਾਂ ਪੜ੍ਹਾਈਆਂ ਜਾਣਗੀਆਂ। ਫੰਡਾਮੈਂਟਲ ਰਾਈਟਸ ਜਿਹੜੇ ਆ ਉਹਦੀਆਂ ਸਬ ਕਲੌਜ਼ਿਜ਼ ਆ, DPSP ਦੀਆਂ ਸਬ ਕਲੌਜ਼ਿਜ਼ ਆ, ਫੰਡਾਮੈਂਟਲ ਡਿਊਟੀਜ਼ ਜਿਹੜੀਆਂ ਏ ਕਿਹਦੀ ਕਿਹੜੀ ਕਮੇਟੀ ਦੀ ਰਿਕਮੈਂਡੇਸ਼ਨ 'ਤੇ ਜਿਹੜੀਆਂ ਏ ਕਨਸਟੀਟਿਊਸ਼ਨ ਦੇ ਵਿੱਚ ਐਡ ਕੀਤੀਆਂ ਗਈਆਂ, ਕਿਹੜਾ ਆਰਟੀਕਲ ਐਡ ਕੀਤਾ ਗਿਆ, ਸੈਂਟਰ ਸਟੇਟ ਦੇ ਰਿਲੇਸ਼ਨਸ ਜਿਹੜੇ ਆ ਕਿੱਦਾਂ ਦੇ ਆ, ਜਿਹੜੇ ਸੈਂਟਰ ਸਟੇਟ ਦੇ ਕਮਿਸ਼ਨ ਬਣੇ ਸੀ ਉਹਨਾਂ ਨੇ ਕੀ ਰਿਕਮੈਂਡੇਸ਼ਨਸ ਦਿੱਤੀਆਂ, ਕਨਸਟੀਟਿਊਸ਼ਨਲ ਬਾਡੀਜ਼ ਆ ਜਿਹਦੇ ਵਿੱਚ ਇਲੈਕਸ਼ਨ ਕਮਿਸ਼ਨ ਹੋ ਗਿਆ, ਕੈਗ ਹੋ ਗਿਆ, ਇਹਨਾਂ ਬਾਰੇ ਤੁਹਾਨੂੰ ਡੀਪਲੀ ਜਿਹੜੀ ਆ ਜਾਣਕਾਰੀ ਜਿਹੜੀ ਆ ਉਹ ਕਾਫੀ ਜ਼ਿਆਦਾ ਦਿੱਤੀ ਜਾਏਗੀ। ਤੋ ਤੁਹਾਡੇ ਅੱਗੇ ਇੱਕ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਵੀਡੀਓ ਨੂੰ ਲਾਈਕ ਔਰ ਕਮੈਂਟ ਕਰੋ ਤਾਂ ਜੋ ਤੁਹਾਨੂੰ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜੀਆਂ ਹੈ ਮਿਲ ਸਕੇ। ਔਰ ਆਪਾਂ ਇੱਕ ਦੋ ਦਿਨ ਦੇ ਵਿੱਚ ਵਿੱਚ ਜਿਹੜਾ ਹੈ ਕਨਸਟੀਟੂਐਂਟ ਅਸੈਂਬਲੀ ਜਿਹੜੀ ਆ ਉਹਦੀ ਡਿਮਾਂਡ ਕਿਉਂ ਹੋਈ, ਕਨਸਟੀਟੂਐਂਟ ਅਸੈਂਬਲੀ ਕੀ ਹੁੰਦੀ ਹੈ, ਆਪਾਂ ਇੱਕ ਦੋ ਦਿਨ ਦੇ ਵਿੱਚ ਉਹ ਲੈਕਚਰ ਜਿਹੜਾ ਸਟਾਰਟ ਕਰ ਦਾਂਗੇ। ਅਤੇ ਤੁਹਾਡੇ ਸਾਰਿਆਂ ਅੱਗੇ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਲਾਈਕ ਕਰੋ, ਸ਼ੇਅਰ ਕਰੋ ਤਾਂ ਜੋ ਦੂਜਿਆਂ ਤੱਕ ਵੀ ਇਹ ਇਨਫੋਰਮੇਸ਼ਨ ਜਿਹੜੀ ਆ ਪਹੁੰਚ ਸਕੇ। ਬਹੁਤ ਬਹੁਤ ਤੁਹਾਡਾ ਜੀ ਧੰਨਵਾਦ।